ਪਿੰਡ ਦਿਹਾਣਾ ਵਿਖੇ ਕੁੱਲ ਹਿੰਦ ਕਾਂਗਰਸ ਪਾਰਟੀ ਦੇ ਆਦੇਸ਼ਾਂ ਅਨੁਸਾਰ ਮਾਨਯੋਗ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਰਾਜ ਬਖਸ਼ ਕੰਬੋਜ ਚੇਅਰਮੈਨ OBC ਦੇ ਹੁਕਮਾਂ ਅਨੁਸਾਰ ਅੱਜ ਵੋਟ ਚੋਰੀ ਦੇ ਖਿਲਾਫ LDM ਹਲਕਾ ਚੱਬੇਵਾਲ ਦੇ ਇੰਚਾਰਜ ਭੁਪਿੰਦਰ ਸਿੰਘ ਦਿਹਾਣਾ ਅਤੇ ਹੋਰ ਇਲਾਕੇ ਦੇ ਕਾਂਗਰਸੀ ਵਰਕਰਾਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ LDM ਹਲਕਾ ਚੱਬੇਵਾਲ ਦੇ ਇੰਚਾਰਜ ਭੁਪਿੰਦਰ ਸਿੰਘ ਦਿਹਾਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਾਂਗਰਸ ਪਾਰਟੀ ਵੱਲੋਂ ਵੋਟ ਚੋਰੀ ਦੇ ਵਿਰੁੱਧ ਜੰਗ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਕੈਂਡਲ ਮਾਰਚ ਦੌਰਾਨ ਭੁਪਿੰਦਰ ਸਿੰਘ ਦਿਹਾਣਾ, LDM incharge Chabbewal, Paramdeep Singh Pamma, Kamaldeep Babbu, Gurpreet Singh Janjua, Zorawar Singh ਜੋਰਾ, ਇਕਬਾਲ ਸਿੰਘ, ਬਲਜਿੰਦਰ ਸਿੰਘ, ਸੁੱਚਾ ਸਿੰਘ, ਜਰਨੈਲ ਸਿੰਘ, ਦੀਪੀ, ਜਸਵੰਤ ਸਿੰਘ, ਸਰੂਪ ਰਾਮ, ਤਰਲੋਚਨ ਸਿੰਘ, ਮਾੜਾ ਰਾਮ, ਭੁਪਿੰਦਰ ਸਿੰਘ ਜੰਜੂਆ, ਮਾਸਟਰ ਗੁਰਦੇਵ ਸਿੰਘ, ਹਰਜੀਤ ਸਿੰਘ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਕੈਂਡਲ ਮਾਰਚ ਦਾ ਪ੍ਰੋਗਰਾਮ ਹੈ ਜੀ, ਇਹ ਸਭ ਨੂੰ ਪਤਾ ਜੀ ਮੋਦੀ ਸਰਕਾਰ ਕੀ ਕੁਛ ਕਰ ਰਹੀ ਆ ਜੀ। ਲੱਖਾਂ ਲੱਖਾਂ ਦੇ ਹਿਸਾਬ ਨਾਲ ਵੋਟਾਂ, ਜਾਅਲੀ ਵੋਟਾਂ ਪਵਾ ਰਹੀ ਆ। ਉਹਦੇ ਕਰਕੇ ਸਾਡੀ ਕਾਂਗਰਸ ਹਾਈ ਕਮਾਂਡ ਵੱਲੋਂ ਇਹ ਸੁਜੈਸ਼ਨ ਦਿੱਤਾ ਗਿਆ ਕਿ ਸਾਰੇ ਇਲਾਕੇ ਵਿੱਚ ਕੈਂਡਲ ਮਾਰਚ ਕੱਢਿਆ ਜਾਵੇ ਤੇ ਉਸ ਦੇ ਤਹਿਤ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ ਤਾਂ ਕਿ ਮੋਦੀ ਸਰਕਾਰ ਨੂੰ ਪਤਾ ਲੱਗੇ ਵੀ ਤੇਰੀ ਸਰਕਾਰ ਕਿਸ ਤਰ੍ਹਾਂ ਬਣੀ ਆ। ਅਸੀਂ ਮੋਦੀ ਸਰਕਾਰ ਦੀ ਇਹਦੇ ਵਿੱਚ ਬਹੁਤ ਕੁਰੀਤੀਆਂ ਐਡ ਕੀਤੀਆਂ ਆ ਜੀ। ਸਾਨੂੰ ਪਤਾ ਲੱਗਦਾ ਜੀ ਮੋਦੀ ਸਰਕਾਰ ਕੀ ਕੁਛ ਕਰ ਰਹੀ ਆ, ਉਹਦੇ ਤਹਿਤ ਅਸੀਂ ਸਭ ਕੁਛ ਕਰ ਰਹੇ ਹਾਂ ਜੀ। ਅੱਗੇ ਵੀ ਸਾਡਾ ਇਦਾਂ ਹੀ ਪ੍ਰੋਗਰਾਮ ਚੱਲਦਾ ਰਹੇਗਾ ਜੀ। ਸਾਨੂੰ ਸਾਰੇ ਸਹਿਯੋਗ ਦਿਓ, ਸਾਡੇ ਨਾਲ ਜੁੜੋ ਜੀ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਵੇ ਤਾਂ ਅਸੀਂ ਇਹਨਾਂ ਤੇ ਸ਼ਿਕੰਜਾ ਕੱਸੀਏ ਤੇ ਆਪਣੇ ਦੇਸ਼ ਨੂੰ ਅੱਗੇ ਲੈ ਕੇ ਚੱਲੀਏ। ਸਾਡੇ ਪਿੱਛੇ ਥੋੜਾ ਜਿਹਾ ਪਹਿਲੇ ਹਾਲੇ ਪਾਕਿਸਤਾਨ ਦੇ ਨਾਲ ਜੰਗ ਹੋਈ ਆ, ਉਸ ਦੇ ਵਿੱਚ ਇੰਡੀਆ ਦਾ ਕੀ ਨੁਕਸਾਨ ਹੋਇਆ, ਉਸ ਬਾਰੇ ਮੋਦੀ ਸਰਕਾਰ ਨੇ ਕੁਝ ਨਹੀਂ ਅਨਾਉਂਸ ਕੀਤਾ। ਇਹ ਕਹੀ ਜਾ ਰਿਹਾ ਵੀ ਕੋਈ ਨੁਕਸਾਨ ਨਹੀਂ, ਕੋਈ ਨੁਕਸਾਨ ਨਹੀਂ, ਜਦ ਕਿ ਖਰਬਾਂ ਦੇ ਵਿੱਚ ਇੰਡੀਆ ਦਾ ਨੁਕਸਾਨ ਹੋਇਆ, 15 ਫੌਜੀ ਲਾਪਤਾ ਹੋਏ ਆ, ਜਹਾਜ਼ ਲਾਪਤਾ ਹੋਏ ਆ, ਉਹਦੇ ਬਾਰੇ ਕੋਈ ਨਹੀਂ ਕਰਦਾ। ਇਹਦੀਆਂ ਘਿਨਾਉਣੀਆਂ ਹਰਕਤਾਂ ਦਾ ਇਹਨੂੰ ਜਵਾਬ ਮਿਲਣਾ ਚਾਹੀਦਾ। ਅਸੀਂ ਇਸ ਚੀਜ਼ ਦੇ ਵਿਰੋਧ ਦੇ ਵਿੱਚ ਅੱਜ ਕੈਂਡਲ ਮਾਰਚ ਕੱਢ ਰਹੇ ਹਾਂ ਜੀ। ਹਲਕਾ ਚੱਬੇਵਾਲ, ਪਿੰਡ ਦਿਹਾਣਾ ਜੀ, ਭੁਪਿੰਦਰ ਸਿੰਘ, ਹਲਕਾ ਇੰਚਾਰਜ OBC cell, ਹਲਕਾ ਚੱਬੇਵਾਲ।